UK ਵਿੱਚ ਇਸ ਟਾਈਮ ਗਰਮੀ ਦੀਆਂ ਛੁੱਟੀਆਂ ਚੱਲਦੀਆਂ ਤੇ ਇਹਨਾਂ ਦਿਨਾਂ ਵਿੱਚ ਬੱਚਿਆਂ ਦੇ ਮਨੋਰੰਜਨ ਲਈ ਕਈ ਤਰ੍ਹਾਂ ਦੀਆਂ ਐਕਟੀਵਿਟੀਜ਼ ਜਗ੍ਹਾ ਜਗ੍ਹਾ ਤੇ ਚਲਾਈਆਂ ਜਾਂਦੀਆਂ। ਇਦਾਂ ਦੀ ਹੀ ਇੱਕ ਐਕਟੀਵਿਟੀ ਹੀ Taylor Swift themed dance workshop, ਜੋ ਚਲਾਈ ਜਾਂਦੀ ਸੀ ਇੱਕ ਲੀਅਨ ਲੂਕਸ ਨਾਮ ਦੀ ਯੋਗਾ ਟੀਚਰ ਵੱਲੋਂ, ਤੇ ਇਹ ਡਾਂਸ ਕਲਾਸ ਹੁੰਦੀ ਸੀ ਇੰਗਲੈਂਡ ਦੇ ਸ਼ਹਿਰ ਸਾਊਥਪੋਰਟ ਵਿੱਚ। ਕਲਾਸ ਸ਼ੁਰੂ ਹੁੰਦੀ ਸੀ ਸਵੇਰੇ 10 ਵਜੇ ਤੇ ਇਹ 2 ਘੰਟੇ ਚੱਲਦੀ ਸੀ। ਹੁਣ ਆਪਾਂ ਨੂੰ ਪਤਾ ਵਾ ਕਿ ਟੇਲਰ ਸਵਿਫਟ ਨਾਲ ਜੁੜੀ ਕੋਈ ਵੀ ਚੀਜ਼ ਹੱਥੋਂ ਹੱਥ ਵਿਕ ਜਾਂਦੀ ਆ। ਇਸੇ ਤਰ੍ਹਾਂ ਇਹ ਡਾਂਸ ਵਰਕਸ਼ਾਪ ਵੀ ਫੁੱਲੀ ਬੁੱਕ ਹੁੰਦੀ ਸੀ। ਇਦਾਂ ਹੀ 29 ਜੁਲਾਈ 2024 ਨੂੰ 6 ਤੋਂ 11 ਸਾਲ ਦੇ 25 ਬੱਚੇ ਇਸੇ ਡਾਂਸ ਕਲਾਸ ਨੂੰ ਅਟੈਂਡ ਕਰਨ ਦੇ ਲਈ ਸਾਊਥਪੋਰਟ ਦੇ ਇੱਕ ਡਾਂਸ ਸਟੂਡੀਓ ਵਿੱਚ ਆਉਂਦੇ ਆ। ਕਲਾਸ ਖਤਮ ਹੋਣੀ ਹੁੰਦੀ ਆ ਦੁਪਹਿਰੇ 12 ਵਜੇ ਤੇ ਕਲਾਸ ਮੁੱਕਣ ਤੋਂ 15 ਮਿੰਟ ਪਹਿਲਾਂ 11:45 ਮਿੰਟ ਤੇ ਇੱਕ 17 ਸਾਲਾਂ ਦਾ ਐਕਸਲ ਰੂਡਾ ਕਬਾਨਾ ਨਾਮ ਦਾ ਮੁੰਡਾ ਟੈਕਸੀ ਲੈ ਕੇ ਇੱਥੇ ਪਹੁੰਚਦਾ ਆ। ਐਕਸਲ ਡਾਂਸ ਸਟੂਡੀਓ ਦੇ ਅੰਦਰ ਜਾ ਕੇ ਆਪਣੇ ਨਾਲ ਲਿਆਂਦੇ ਗਏ ਇੱਕ ਚਾਕੂ ਨਾਲ ਨਿੱਕੇ ਨਿੱਕੇ ਬੱਚਿਆਂ ਤੇ ਅਟੈਕ ਕਰਨਾ ਸ਼ੁਰੂ ਕਰ ਦਿੰਦਾ। ਵੇਖਦਿਆਂ ਵੇਖਦਿਆਂ ਇਹ ਮੁੰਡਾ ਤਿੰਨ ਕੁੜੀਆਂ ਨੂੰ ਚਾਕੂ ਮਾਰ ਕੇ ਜਾਨੋਂ ਮਾਰ ਦਿੰਦਾ ਤੇ 10 ਹੋਰ ਬੱਚਿਆਂ ਨੂੰ ਕ੍ਰਿਟੀਕਲੀ ਇੰਜਰਡ ਕਰ ਦਿੰਦਾ। ਇੱਕ 6 ਸਾਲ ਤੇ ਇੱਕ 7 ਸਾਲ ਦੀ ਕੁੜੀ ਦੀ ਮੌਕੇ ਤੇ ਮੌਤ ਹੋ ਜਾਂਦੀ ਆ ਤੇ ਇੱਕ 9 ਸਾਲ ਦੀ ਕੁੜੀ ਹਸਪੀਟਲ ਵਿੱਚ ਜਾ ਕੇ ਦਮ ਤੋੜਦੀ ਆ। ਮੌਕੇ ਤੇ ਮੌਜੂਦ ਲੋਕ ਪੁਲਿਸ ਨੂੰ ਕਾਲ ਕਰਦੇ ਆ ਤੇ ਪੁਲਿਸ ਉੱਥੇ ਕੁਝ ਹੀ ਮਿੰਟਾਂ ਵਿੱਚ ਪਹੁੰਚ ਜਾਂਦੀ ਆ ਤੇ ਐਲੈਕਸ ਨੂੰ ਗ੍ਰਿਫਤਾਰ ਕਰ ਲੈਂਦੀ ਆ। ਇਸ ਮੁੰਡੇ ਦੀ ਅਰੈਸਟ ਤੋਂ ਬਾਅਦ ਸ਼ੁਰੂ ਹੁੰਦਾ ਵਾ ਅਸਲੀ ਖੇਲ। ਇਸ ਟਾਈਮ ਤੇ ਦੁਨੀਆ ਦੀ ਕੋਈ ਵੀ ਕਮਿਊਨਿਟੀ ਆਪਣੇ ਆਪ ਨੂੰ ਦੁੱਧ ਦਾ ਧੋਤਾ ਨਹੀਂ ਦੱਸ ਸਕਦੀ ਜਦੋਂ ਗੱਲ ਆਉਂਦੀ ਆ ਮਿਸ ਇਨਫੋਰਮੇਸ਼ਨ ਨੂੰ ਫੈਲਾਉਣ ਦੀ। ਭਾਵੇਂ ਗੱਲ ਧਰਮ ਦੀ ਹੋਵੇ ਜਾਂ ਨਸਲ ਦੀ, ਹਰ ਇੱਕ ਕਮਿਊਨਿਟੀ ਵਿੱਚ ਇਦਾਂ ਦੇ ਲੋਕ ਹੈਗੇ ਆ ਜੋ ਝੂਠੀਆਂ ਅਫਵਾਹਾਂ ਨੂੰ ਹਵਾ ਦਿੰਦੇ ਆ ਤਾਂ ਕਿ ਦੂਜਿਆਂ ਨੂੰ ਬਲੇਮ ਕਰਕੇ ਆਪਣੇ ਏਜੰਡੇ ਨੂੰ ਪੁਸ਼ ਕੀਤਾ ਜਾ ਸਕੇ। ਤੇ ਸੇਮ ਇਦਾਂ ਹੀ ਇਸ ਸਾਊਥਪੋਰਟ ਵਾਲੀ ਘਟਨਾ ਤੋਂ ਬਾਅਦ ਹੋਇਆ। ਹੁਣ ਤਿੰਨ ਨਿੱਕੇ ਬੱਚਿਆਂ ਦੀ ਮੌਤ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਹੋਣਾ ਲਾਜ਼ਮੀ ਸੀ। ਉੱਪਰੋਂ UK ਦੀਆਂ ਕੁਝ ਫਾਰ ਰਾਈਟ ਆਰਗੇਨਾਈਜੇਸ਼ਨਸ ਨੇ ਇਹ ਗੱਲ ਫੈਲਾਉਣੀ ਸ਼ੁਰੂ ਕਰਤੀ ਕਿ ਇਹ ਮੁੰਡਾ ਮੁਸਲਿਮ ਕਮਿਊਨਿਟੀ ਵਿੱਚੋਂ ਆਉਂਦਾ ਵਾ ਤੇ ਇਹਨੇ 1 ਸਾਲ ਪਹਿਲਾਂ ਹੀ UK ਵਿੱਚ ਇਲੀਗਲੀ ਐਂਟਰੀ ਕੀਤੀ ਸੀ। ਤੇ ਇਹਨਾਂ ਅਫਵਾਹਾਂ ਨੂੰ ਸਪੋਰਟ ਕੀਤਾ UK ਦੇ ਇੱਕ ਮੇਨ ਸਟ੍ਰੀਮ ਪੋਲੀਟੀਕਲ ਲੀਡਰ ਨਾਈਜਲ ਫਰਾਜ ਨੇ। ਇਹ ਬੰਦਾ UK ਦਾ ਪ੍ਰਾਈਮ ਮਿਨਿਸਟਰ ਬਣਨ ਦੀ ਦੌੜ ਦੇ ਵਿੱਚ ਵੀ ਹੈਗਾ ਸੀ। ਤੇ ਇਦਾਂ ਹੀ UK ਦੀ ਇੱਕ ਨਿਊਜ਼ ਵੈਬਸਾਈਟ ਚੈਨਲ 3 ਨਾਓ ਨੇ ਆਹ ਵਾਲੀ ਨਿਊਜ਼ ਪਬਲਿਸ਼ ਕੀਤੀ, ਜਿਹਦੇ ਵਿੱਚ ਮਨਘੜਤ ਕਹਾਣੀਆਂ ਇਸ ਅਟੈਕ ਨੂੰ ਕਰਨ ਵਾਲੇ ਉੱਤੇ ਬਣਾਈਆਂ ਗਈਆਂ। ਪਰ ਹਮਲਾ ਕਰਨ ਵਾਲਾ ਮੁੰਡਾ ਐਕਸਲ ਰੂਡਾ ਕਬਾਨਾ ਬ੍ਰਿਟਿਸ਼ ਸਿਟੀਜ਼ਨ ਹੁੰਦਾ ਵਾ, ਜੋ ਬ੍ਰਿਟੇਨ ਦੇ ਵਿੱਚ ਹੀ ਇੱਕ ਰਵਾਂਡਨ ਮਾਈਗ੍ਰੈਂਟ ਫੈਮਿਲੀ ਘਰ ਪੈਦਾ ਹੋਇਆ ਤੇ ਇਹਦਾ ਇਸਲਾਮ ਧਰਮ ਨਾਲ ਕੋਈ ਵੀ ਲਿੰਕ ਨਹੀਂ ਸੀ। ਪਰ ਐਕਸਲ ਰੂਡਾ ਕਬਾਨਾ ਇੱਕ ਬਲੈਕ ਮਾਈਗ੍ਰੈਂਟ ਕਮਿਊਨਿਟੀ ਵਿੱਚੋਂ ਆਉਂਦਾ ਸੀ ਤੇ ਇਹਦਾ ਇਦਾਂ ਕਰਨ ਦੇ ਪਿੱਛੇ ਰੀਜ਼ਨ ਕੀ ਸੀ, ਇਹਦੇ ਉੱਤੇ ਹਲੇ ਇਨਵੈਸਟੀਗੇਸ਼ਨ ਚੱਲਦੀ ਆ। ਹੁਣ ਜਦੋਂ ਅਫਵਾਹਾਂ ਫੈਲਦੀਆਂ ਵਾ ਤੇ ਉਹ ਸਭ ਤੋਂ ਵੱਧ ਅਸਰ ਕਰਦੀਆਂ ਵਾ ਉਹਨਾਂ ਭੇਡਾਂ ਉੱਤੇ ਜੋ ਆਪਣੇ ਦਿਮਾਗ ਨੂੰ ਵਰਤ ਕੇ ਫੈਸਲੇ ਲੈਣ ਦੀ ਸ਼ਕਤੀ ਗਵਾ ਚੁੱਕੀਆਂ ਹੁੰਦੀਆਂ। ਹੁਣ ਹਰ ਉਹ ਬੰਦਾ ਜਿਹਦੇ ਅੰਦਰ ਥੋੜੀ ਬਹੁਤ ਵੀ ਨਫ਼ਰਤ ਹੈਗੀ ਹੀ ਇਮੀਗ੍ਰੈਂਟਸ ਦੇ ਖਿਲਾਫ, ਉਹ ਸੜਕਾਂ ਤੇ ਆ ਜਾਂਦਾ ਵਾ। ਤੇ 30 ਜੁਲਾਈ ਤੋਂ ਲੈ ਕੇ 6 ਅਗਸਤ ਤੱਕ ਇੰਗਲੈਂਡ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਇਮੀਗ੍ਰੇਸ਼ਨ ਦੇ ਖਿਲਾਫ ਵਾਇਲੈਂਟ ਪ੍ਰੋਟੈਸਟ ਕੀਤੇ ਜਾਂਦੇ ਆ। ਪਰ ਜੇ ਇਹ ਅਟੈਕਰ ਇਮੀਗ੍ਰੈਂਟ ਨਾ ਹੁੰਦਾ ਜਾਂ ਫਿਰ ਇੱਕ ਵਾਈਟ ਇਮੀਗ੍ਰੈਂਟ ਹੁੰਦਾ, ਫਿਰ ਇਹਨਾਂ ਭੇਡਾਂ ਦਾ ਰਿਸਪੌਂਸ ਕੀ ਹੋਣਾ ਸੀ? ਇਸ ਸਵਾਲ ਦਾ ਜਵਾਬ ਹੈਗਾ ਵਾ ਕਿ ਇਹਨਾਂ ਭੇਡਾਂ ਨੇ ਚੁੱਪਚਾਪ ਆਪਣੇ ਕੰਮ ਵਿੱਚ ਲੱਗੇ ਰਹਿਣਾ ਸੀ, ਕੋਈ ਵੀ ਰੌਲਾ ਨਹੀਂ ਸੀ ਪੈਣਾ, ਕਿਉਂਕਿ ਐਗਜ਼ੈਕਟਲੀ 3 ਮਹੀਨੇ ਪਹਿਲਾਂ 30 ਅਪ੍ਰੈਲ 2024 ਨੂੰ ਲੰਡਨ ਦੀ ਇੱਕ ਹੇ ਨੋਟ ਨਾਮ ਦੀ ਜਗ੍ਹਾ ਤੇ ਇੱਕ ਵਾਈਟ ਸਪੈਨਿਸ਼ ਇਮੀਗ੍ਰੈਂਟ ਮਾਰਕਸ ਮੌਂਜ਼ੋ ਇੱਕ ਸੈਮੂਰਾਈ ਸੋਰਡ ਦੇ ਨਾਲ ਲੋਕਾਂ ਤੇ ਅਟੈਕ ਕਰਦਾ। ਇਸ ਅਟੈਕ ਵਿੱਚ ਮਰਨ ਵਾਲਾ ਸਿਰਫ ਇੱਕੋ ਸ਼ਖਸ ਸੀ, ਇਹ ਹੀ ਇੱਕ 14 ਸਾਲ ਦਾ ਨਾਈਜੀਰੀਅਨ ਇਮੀਗ੍ਰੈਂਟ ਫੈਮਿਲੀ ਦਾ ਮੁੰਡਾ ਡੈਨੀਅਲ ਐਂਜੂਰਿਨ। ਤੇ ਇਸ ਅਟੈਕ ਦੇ ਵਿੱਚ ਚਾਰ ਹੋਰ ਲੋਕ ਜ਼ਖਮੀ ਵੀ ਹੁੰਦੇ ਆ। ਤੇ ਇਹ ਘਟਨਾ ਐਗਜ਼ੈਕਟ ਆਪੋਜ਼ਿਟ ਹੀ ਸਾਊਥਪੋਰਟ ਵਾਲੀ ਘਟਨਾ ਦਾ। ਅਟੈਕ ਕਰਨ ਵਾਲਾ ਇੱਕ ਵਾਈਟ ਇਮੀਗ੍ਰੈਂਟ ਹੀ ਤੇ ਮਰਨ ਵਾਲਾ ਇੱਕ ਬਲੈਕ ਇਮੀਗ੍ਰੈਂਟ ਫੈਮਿਲੀ ਦਾ ਬੱਚਾ।
ਪਰ ਕੀ ਕਿਸੇ ਨੇ ਵੀ ਮਈ ਦੇ ਪਹਿਲੇ ਮਹੀਨੇ ਵਿੱਚ ਕੋਈ ਇੱਦਾਂ ਦੀ ਖਬਰ ਸੁਣੀ ਕਿ ਇੰਗਲੈਂਡ ਵਿੱਚ ਹਰ ਜਗ੍ਹਾ ਪ੍ਰੋਟੈਸਟ ਹੋਣ ਡਏ ਆ ਕਿਸੇ ਬੱਚੇ ਦੀ ਮੌਤ ਨੂੰ ਲੈ ਕੇ ਤੇ ਜਾਂ ਫਿਰ ਇੱਕ ਇਮੀਗ੍ਰੈਂਟ ਵੱਲੋਂ ਅਟੈਕ ਕੀਤੇ ਜਾਣ ਨੂੰ ਲੈ ਕੇ? ਹੁਣ ਇੱਥੇ ਇੱਕ ਗੱਲ ਕਲੀਅਰ ਕਰਨੀ ਜ਼ਰੂਰੀ ਆ, ਹੇ ਨੋਟ ਵਾਲਾ ਅਟੈਕ ਟੈਰਰਿਜ਼ਮ ਤੋਂ ਰਿਲੇਟਡ ਨਹੀਂ ਸੀ ਤੇ ਇਹ ਗੱਲ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਈ। ਕੋਈ ਕੇਸ ਟੈਰਰਿਜ਼ਮ ਨਾਲ ਰਿਲੇਟਡ ਹੈਗਾ ਜਾਂ ਨਹੀਂ, ਇਹ ਡਿਸਾਈਡ ਕੀਤਾ ਜਾਂਦਾ ਵਾ ਹਮਲੇ ਦੇ ਪਿੱਛੇ ਦੇ ਮੋਟਿਵ ਦਾ ਪਤਾ ਲਾ ਕੇ। ਜੇ ਕਿਸੇ ਨੇ ਰਿਲੀਜੀਅਸ ਜਾਂ ਪੋਲੀਟੀਕਲ ਆਈਡੀਓਲੋਜੀ ਤੋਂ ਰੈਡੀਕਲਾਈਜ਼ ਹੋ ਕੇ ਕਿਸੇ ਦੀ ਜਾਨ ਲਈ ਆ ਤੇ ਫਿਰ ਇਹ ਟੈਰਰਿਸਟ ਅਟੈਕ ਮੰਨਿਆ ਜਾਂਦਾ। ਆਪਾਂ ਕਈ ਵਾਰ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਆ ਇਹ ਗੱਲ ਨੂੰ ਲੈ ਕੇ ਕਿ ਜੇ ਕੋਈ ਗੋਰਾ ਅਟੈਕ ਕਰੇ ਤੇ ਉਹਨੂੰ ਟੈਰਰਿਜ਼ਮ ਨਹੀਂ ਦੱਸਿਆ ਜਾਂਦਾ। ਪਰ ਮੈਂ ਤੁਹਾਨੂੰ ਯਾਦ ਕਰਵਾਉਣਾ ਵਾ ਇੱਥੇ 2022 ਵਿੱਚ ਆਸਟ੍ਰੇਲੀਆ ਦੇ ਵੀਐਮਬਿਲਾ ਵਿੱਚ ਹੋਈ ਇੱਕ ਘਟਨਾ ਬਾਰੇ। ਇਸ ਘਟਨਾ ਤੇ ਮੈਂ ਇੱਕ ਡਿਟੇਲਡ ਵੀਡੀਓ ਅਗਲੇ 2-3 ਹਫ਼ਤਿਆਂ ਵਿੱਚ ਪਾਉਂਗਾ। ਆਸਟ੍ਰੇਲੀਆ ਦੀ ਕੁਈਨਸਲੈਂਡ ਸਟੇਟ ਵਿੱਚ ਪੈਂਦੀ ਹੈ ਇੱਕ ਜਗ੍ਹਾ ਵੀਐਮਬਿਲਾ। ਇੱਥੇ ਤਿੰਨ ਗੋਰਿਆਂ ਨੇ ਪੁਲਿਸ ਤੇ ਅਟੈਕ ਕਰਕੇ ਦੋ ਪੁਲਿਸ ਵਾਲਿਆਂ ਨੂੰ ਮਾਰਤਾ ਤੇ ਇਸ ਹਮਲੇ ਵਿੱਚ ਇੱਕ ਸਿਵਲੀਅਨ ਵੀ ਮਾਰਿਆ ਗਿਆ। ਤੇ ਇਸ ਅਟੈਕ ਨੂੰ ਆਸਟ੍ਰੇਲੀਆ ਦਾ ਪਹਿਲਾ ਕ੍ਰਿਸਚੀਅਨ ਟੈਰਰਿਸਟ ਅਟੈਕ ਦੱਸਿਆ ਗਿਆ, ਕਿਉਂਕਿ ਤਿੰਨੋਂ ਗੋਰੇ ਬਹੁਤ ਹੀ ਕੱਟੜ ਕ੍ਰਿਸਚੀਅਨ ਆਈਡੀਓਲੋਜੀ ਤੋਂ ਰੈਡੀਕਲਾਈਜ਼ ਹੋ ਚੁੱਕੇ ਸੀ। ਹੁਣ ਜੋ ਮੈਂ ਤੁਹਾਨੂੰ ਅੱਗੇ ਦੱਸਣ ਲੱਗਾ ਇਸ ਵੀਡੀਓ ਵਿੱਚ, ਇਹਦੇ ਨਾਲ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਆ। ਜੇ ਤੁਹਾਡੀਆਂ ਭਾਵਨਾਵਾਂ ਕੱਚੀ ਮਿੱਟੀ ਦੀਆਂ ਬਣੀਆਂ ਵਾ ਤੇ ਵੀਡੀਓ ਨੂੰ ਇੱਥੇ ਹੀ ਬੰਦ ਕਰ ਦਿਓ। ਪਹਿਲਾਂ ਆਪਾਂ ਗੱਲ ਕੀਤੀ ਹੈ ਕ੍ਰਿਸਚੀਅਨ ਟੈਰਰਿਸਟ ਅਟੈਕ ਦੀ। ਇਦਾਂ ਹੀ ਇੱਕ ਘਟਨਾ ਵਾ ਇੰਡੀਆ ਦੀ। 1999 ਵਿੱਚ ਬਜਰੰਗ ਦਲ ਦਾ ਟੈਰਰਿਸਟ ਦਾਰਾ ਸਿੰਘ ਇੱਕ ਆਸਟ੍ਰੇਲੀਅਨ ਮਿਸ਼ਨਰੀ ਫੈਮਿਲੀ ਨੂੰ ਜਿੰਦਾ ਜਲਾ ਦਿੰਦਾ। ਇਹ ਐਗਜ਼ਾਮਪਲ ਹੈ ਇੱਕ ਹਿੰਦੂ ਟੈਰਰਿਸਟ ਅਟੈਕ ਦੀ। 1985 ਵਿੱਚ ਏਅਰ ਇੰਡੀਆ ਫਲਾਈਟ ਨੂੰ ਬੰਬ ਨਾਲ ਉਡਾਏ ਜਾਣ ਦੀ ਘਟਨਾ, ਇਹ ਐਗਜ਼ਾਮਪਲ ਹੈਗੀ ਹੈ ਇੱਕ ਸਿੱਖ ਅੱਤਵਾਦੀ ਅਟੈਕ ਦੀ। ਹੁਣ ਕੁਛ ਕਹਿੰਦੇ ਆ ਕਿ ਇਹ ਕੰਮ ਏਜੰਸੀਆਂ ਵੱਲੋਂ ਕਰਵਾਇਆ ਗਿਆ, ਪਰ ਆਪਾਂ ਸਭ ਨੂੰ ਪਤਾ ਵਾ ਕਿ ਗੰਗਾਧਰ ਹੀ ਸ਼ਕਤੀਮਾਨ ਹੈ। ਮਿਆਂਮਾਰ ਵਿੱਚ ਰੋਹਿੰਗੀਆ ਮੁਸਲਿਮਸ ਖਿਲਾਫ ਹੋਈ ਵਾਇਲੈਂਸ, ਇਹ ਐਗਜ਼ਾਮਪਲ ਹੈਗੀ ਹੈ ਇੱਕ ਬੁੱਧਿਸਟ ਟੈਰਰਿਸਟ ਅਟੈਕ ਦੀ। ਤੇ ਇਸਲਾਮਿਕ ਟੈਰਰਿਸਟ ਅਟੈਕ ਦੀ ਗੱਲ ਕਰਨ ਦੀ ਲੋੜ ਹੋਣੀ ਨਹੀਂ ਚਾਹੀਦੀ, ਕਿਉਂਕਿ ਜੇ ਮੀਡੀਆ ਵਿੱਚ ਵੇਖੀਏ ਤੇ ਸਭ ਤੋਂ ਵੱਧ ਖਬਰਾਂ ਆਪਾਂ ਨੂੰ ਇਸਲਾਮਿਕ ਟੈਰਰਿਜ਼ਮ ਤੇ ਹੀ ਵੇਖਣ ਨੂੰ ਮਿਲਣਗੀਆਂ। ਤੇ ਇਹਨਾਂ ਸਾਰੇ ਧਰਮਾਂ ਵਿੱਚ ਹੀ ਹੋਰ ਵੀ ਅਣਗਿਣਤ ਐਗਜ਼ਾਮਪਲਾਂ ਹੈਗੀਆਂ ਵਾ ਜਿਨ੍ਹਾਂ ਨੂੰ ਟੈਰਰਿਜ਼ਮ ਨਾਲ ਜੋੜ ਕੇ ਵੇਖਿਆ ਜਾ ਸਕਦਾ। ਤੇ ਇੱਕ ਗੱਲ ਯਾਦ ਰੱਖਣੀ ਜ਼ਰੂਰੀ ਹੈ ਕਿ ਦੁਨੀਆ ਦੀ ਹਰ ਕਮਿਊਨਿਟੀ ਵਿਕਟਮ ਵੀ ਰਹੀ ਹੈ ਤੇ ਵਿਕਟਮਾਈਜ਼ਰ ਵੀ ਰਹੀ ਆ। ਕੋਈ ਇਹ ਨਹੀਂ ਕਹਿ ਸਕਦਾ ਕਿ ਸਾਡੀ ਕਮਿਊਨਿਟੀ ਜਾਂ ਧਰਮ ਵਿੱਚ ਇਦਾਂ ਕਦੀ ਨਹੀਂ ਹੋਇਆ, ਕਿਉਂਕਿ ਇਨਸਾਨੀ ਦਿਮਾਗ ਨੂੰ ਜਿਵੇਂ ਚਾਹੋ ਉੱਦਾਂ ਟ੍ਰੇਨ ਕਰ ਸਕਦੇ ਹਾਂ ਆਪਾਂ, ਚੰਗੇ ਕੰਮਾਂ ਲਈ ਵੀ ਤੇ ਮਾੜੇ ਕੰਮਾਂ ਲਈ ਵੀ। ਇਸ ਕਰਕੇ ਇਨਸਾਨ ਇਨਸਾਨ ਹੀ ਰਹਿੰਦਾ ਵਾ, ਧਰਮ ਭਾਵੇਂ ਉਹਦਾ ਜਿਹੜਾ ਮਰਜ਼ੀ ਹੋਵੇ। ਤੇ ਜੇ ਦੁਨੀਆ ਤੇ ਕੋਈ ਇਦਾਂ ਦੀ ਖਾਸ ਵਿਚਾਰਧਾਰਾ ਹੁੰਦੀ ਜੋ ਕਿਸੇ ਨੂੰ ਵਧੀਆ ਇਨਸਾਨ ਬਣਾਉਣ ਦੇ ਕਾਬਿਲ ਹੁੰਦੀ, ਤੇ ਦੁਨੀਆ ਬਿਲਕੁਲ ਬਲੈਕ ਐਂਡ ਵਾਈਟ ਹੋਣੀ ਸੀ। ਇੱਕ ਵਿਚਾਰਧਾਰਾ ਵਿੱਚ ਸਾਰੇ ਲੋਕ ਵਧੀਆ ਹੋਣੇ ਸੀ ਤੇ ਦੂਜੀ ਵਿਚਾਰਧਾਰਾ ਵਿੱਚ ਸਾਰੇ ਮਾੜੇ ਹੋਣੇ। ਇਸ ਕਰਕੇ ਐਂਟੀ ਇਮੀਗ੍ਰੈਂਟ ਰੈਲੀਆਂ ਦਾ ਮਤਲਬ ਇਹ ਨਾ ਸਮਝ ਲਿਓ ਕਿ ਸਾਰੇ ਗੋਰੇ ਤੁਹਾਡੇ ਖਿਲਾਫ ਖੜੇ ਆ। ਬਹੁਤ ਵੱਡੀ ਗਿਣਤੀ ਨੂੰ ਪਤਾ ਵਾ ਕਿ ਇਮੀਗ੍ਰੇਸ਼ਨ ਤੋਂ ਬਿਨਾਂ ਇਹ ਦੇਸ਼ ਨਹੀਂ ਚੱਲ ਸਕਦੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।